ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ ਜਾਂ ਇੱਥੋਂ ਤੱਕ ਕਿ ਬੱਚੇ ਵੀ ਨਸ਼ਿਆਂ ਦੀ ਲਤ ਵਿੱਚ ਬੁਰੀ ਤਰ੍ਹਾਂ ਫਸੇ ਹੋਏ ਨੇ। ਉਹਨਾਂ ਨੂੰ ਉਹਨਾਂ ਦੇ ਮਾਪੇ ਜਾਂ ਵਾਰਸ ਓਟ ਕਲੀਨਿਕਾਂ ਵਿੱਚ ਭਰਤੀ ਕਰਵਾਉਂਦੇ ਨੇ ਤਾਂ ਜੋ ਉਹਨਾਂ ਦਾ ਇਲਾਜ ਹੋ ਸਕੇ। ਉਹ ਨਸ਼ਾ ਛੁਡਾਉਣ ਵਾਸਤੇ ਇਹਨਾਂ ਓਟ ਕਲੀਨਿਕਾਂ ਦੇ ਵਿੱਚ ਇੱਕ ਗੋਲੀ ਦਿੱਤੀ ਜਾਂਦੀ ਹੈ, ਜਿਹਨੂੰ ਪੰਜਾਬ ਦੇ ਵਿੱਚ ਉਸ ਗੋਲੀ ਨੂੰ ਮੁਫਤ ਦੀ ਗੋਲੀ ਵਜੋਂ ਜਾਣਿਆ ਜਾਂਦਾ। ਤੇ ਹੁਣ ਉਹ ਮੁਫਤ ਦੀ ਗੋਲੀ ਜਿਹੜੀ ਆ, ਉਹ ਪੰਜਾਬੀਆਂ ਲਈ ਜਾਂ ਨਸ਼ੇੜੀਆਂ ਲਈ ਇੱਕ ਚਾਟ ਤੇ ਉਹ ਲੱਗ ਗਏ ਨੇ। ਅੰਕੜੇ ਵੱਧ ਰਹੇ ਨੇ ਕਿ ਇੱਕ ਮਹੀਨੇ ਦੇ ਵਿੱਚ ਹੁਣ 91 ਲੱਖ ਜਿਹੜੀ ਗੋਲੀ ਆ, ਉਹ ਨਸ਼ੇੜੀਆਂ ਨੇ, ਜਿਹੜੇ ਨਸ਼ੇ ਦੇ ਆਦੀ ਬਣ ਚੁੱਕੇ ਨੇ, ਉਹ ਖਾ ਰਹੇ ਨੇ। ਲੰਮੀਆਂ ਲਾਈਨਾਂ ਵੀ ਲੱਗ ਰਹੀਆਂ ਹੈਗੀਆਂ ਨੇ। ਇਸ ਕਰਕੇ ਇੱਕ ਹੋਰ ਚਿੰਤਾ ਵਾਲੀ ਗੱਲ ਹੈ ਕਿ ਗੱਲ ਰੰਗਲਾ ਖਵਾਬ ਸਾਡਾ ਕਿੱਧਰ ਜਾ ਰਿਹਾ ਹੈਗਾ। ਮੁਫਤ ਦੀ ਗੋਲੀ ਤੇ ਹੁਣ ਜਿਹੜੀ ਆ ਉਹ ਚਾਟ ਤੇ ਪੰਜਾਬੀ ਲੱਗ ਚੁੱਕੇ ਨੇ। ਓਟ ਕਲੀਨਿਕਾਂ ਦੇ ਮਰੀਜ਼ਾਂ ਦਾ ਅੰਕੜਾ 3 ਲੱਖ ਹੋਇਆ। ਇਹ ਸਰਕਾਰੀ ਹੈ, ਜਿਹੜੇ ਪ੍ਰਾਈਵੇਟ ਆ ਸ਼ਾਇਦ ਉਹਨਾਂ ਦਾ ਅੰਕੜਾ ਜ਼ਿਆਦਾ ਹੋਵੇ। ਪ੍ਰਤੀ ਮਹੀਨੇ ਹੁਣ ਗੋਲੀ ਦੀ ਜਿਹੜੀ ਖਪਤ ਆ, ਇਹ ਜਿਹੜੀ ਟੈਬਲੇਟ ਦਿੱਤੀ ਜਾਂਦੀ ਆ, ਉਹ 91 ਲੱਖ ਜਿਹੜੀ ਆ ਹੋ ਚੁੱਕੀ ਆ। ਖਬਰ ਹੈ ਕਿ ਪੰਜਾਬ ਵਿੱਚ ਨਸ਼ਿਆਂ ਦੀ ਤੋਟ ਦੇ ਭੰਨੇ ਹੋਏ ਹੁਣ ਗੋਲੀ ਦੇ ਚਾਟ ਤੇ ਲੱਗ ਗਏ ਨੇ। ਓਟ ਕਲੀਨਿਕਾਂ ਵਿੱਚ ਭੀੜ ਵੱਧ ਗਈ ਹੈ ਅਤੇ ਸਭ ਨੂੰ ਇੱਕੋ ਭਾਲ ਹੈ ਕਿ ਮੁਫਤ ਦੀ ਗੋਲੀ ਮਿਲ ਜਾਵੇ। ਨਸ਼ਾ ਛੁਡਾਉਣ ਵਾਸਤੇ ਵਰਤੀ ਜਾਂਦੀ ਗੋਲੀ ਨੂੰ ਨਸ਼ੇੜੀ ਨਸ਼ੇ ਦੇ ਬਦਲ ਵਜੋਂ ਲੈ ਰਹੇ ਨੇ। ਲੰਘੇ 2-3 ਮਹੀਨਿਆਂ ਵਿੱਚ ਹੀ ਓਟ ਕਲੀਨਿਕਾਂ ਵਿੱਚ ਇਸ ਗੋਲੀ ਦੀ ਖਪਤ ਵੱਡੇ ਪੱਧਰ ਤੇ ਵੱਧ ਗਈ ਹੈ। ਜਨਵਰੀ ਵਿੱਚ 88 ਲੱਖ ਗੋਲੀਆਂ ਦੀ ਖਪਤ ਹੋਈ ਸੀ, ਜੋ ਕਿ ਮਈ ਮਹੀਨੇ ਵਿੱਚ ਵੱਧ ਕੇ ਕਰੀਬ 91 ਲੱਖ ਹੋ ਗਈ ਹੈ। ਓਟ ਕਲੀਨਿਕਾਂ ਵਿੱਚ ਡਾਕਟਰਾਂ ਵੱਲੋਂ ਨਸ਼ੇ ਤੋਂ ਪ੍ਰਭਾਵਿਤ ਲੋਕਾਂ ਨੂੰ ਬੁਪਰੋਨੋਰਫਿਨ, ਨਾਲਕੈਲਸਿਨ, ਟ੍ਰੈਮਾਡੋਲ, ਲੋਰਾਜ਼ੇਪਾਮ, ਕਲੋਨਾਜ਼ੇਪਾਮ ਅਤੇ ਐਂਟੀ ਡਿਪਰੈਸ਼ਨ ਦਵਾਈ ਦਿੱਤੀ ਜਾਂਦੀ ਹੈ। ਸਿਹਤ ਵਿਭਾਗ ਵੱਲੋਂ ਓਟ ਕਲੀਨਿਕਾਂ ਵਿੱਚ ਬੁਪਰੋਨੋਰਫਿਨ ਮੁਫਤ ਦਿੱਤੀ ਜਾਂਦੀ ਹੈ ਅਤੇ ਹੁਣ ਨਸ਼ੇ ਦੇ ਆਦੀ ਲੋਕ ਇਸ ਗੋਲੀ ਦੀ ਚਾਟ ਤੇ ਹੀ ਲੱਗ ਗਏ ਹਨ। ਪੰਜਾਬ ਵਿੱਚ ਇਹ ਮੁਫਤ ਦੀ ਗੋਲੀ ਵਜੋਂ ਮਸ਼ਹੂਰ ਹੈ। ਵੱਡੀ ਗੱਲ ਇਹ ਕਿ ਓਟ ਕਲੀਨਿਕਾਂ ਵਿੱਚ ਰਜਿਸਟਰ ਮਰੀਜ਼ਾਂ ਦੇ ਅੰਕੜੇ ਨੇ ਪੁਰਾਣੇ ਰਿਕਾਰਡ ਤੋੜ ਦਿੱਤੇ ਨੇ। ਆਪ ਸਰਕਾਰ ਦੇ ਪਹਿਲੇ ਵਰੇ 2022 ਦੌਰਾਨ ਓਟ ਕਲੀਨਿਕਾਂ ਦੇ ਮਰੀਜ਼ਾਂ ਦਾ ਅੰਕੜਾ 1 ਲੱਖ ਸੀ, ਜੋ ਹੁਣ ਵੱਧ ਕੇ 3 ਲੱਖ ਹੋ ਗਿਆ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਇੱਕ ਮੁਹਿੰਮ ਹੋਈ ਹੈ। ਇਸ ਮੁਹਿੰਮ ਤੋਂ ਪਹਿਲਾਂ ਮਰੀਜ਼ਾਂ ਦੀ ਗਿਣਤੀ 2.25 ਲੱਖ ਸੀ, ਜੋ ਕਿ ਵੱਧ ਕੇ ਹੁਣ 3 ਲੱਖ ਹੋ ਗਈ ਹੈ। ਪੰਜਾਬ ਵਿੱਚ ਇਸ ਵੇਲੇ 554 ਓਟ ਕਲੀਨਿਕ ਹਨ ਤੇ ਪੰਜਾਬ ਭਰ ਵਿੱਚ ਇਸ ਵੇਲੇ ਨਸ਼ਾ ਛੱਡਣ ਵਾਲਿਆਂ ਦੀ ਗਿਣਤੀ 10.30 ਲੱਖ ਜਿਹੜੀ ਦੱਸੀ ਜਾ ਰਹੀ ਹੈ। ਮਤਲਬ ਕਰੀਬ ਕਰੀਬ 10.5 ਲੱਖ ਮਰੀਜ਼ ਰਜਿਸਟਰਡ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ 7.5 ਲੱਖ ਦੇ ਕਰੀਬ ਜਿਹੜੇ ਮਰੀਜ਼ ਨੇ ਨਸ਼ੇ ਦੇ, ਉਹ ਪ੍ਰਾਈਵੇਟ ਇਲਾਜ ਕਰਵਾ ਰਹੇ ਨੇ, ਪ੍ਰਾਈਵੇਟ ਮਤਲਬ ਕਲੀਨਿਕਾਂ 'ਚੋਂ ਇਲਾਜ ਕਰਵਾ ਰਹੇ ਨੇ। ਪਹਿਲਾਂ ਓਟ ਕਲੀਨਿਕਾਂ ਵਿੱਚ ਸਭ ਤੋਂ ਵੱਧ ਮਰੀਜ਼ 2.74 ਲੱਖ ਉਦੋਂ ਰਜਿਸਟਰਡ ਹੋਏ ਸਨ, ਜਦੋਂ ਤਤਕਾਲੀ ਕਾਂਗਰਸ ਸਰਕਾਰ ਨੇ ਨਸ਼ਿਆਂ ਖਿਲਾਫ ਮੁਹਿੰਮ ਛੇੜੀ ਸੀ। ਹੁਣ ਇਹ ਅੰਕੜਾ 3 ਲੱਖ ਹੋ ਚੁੱਕਾ ਹੈ। ਪੰਜਾਬ ਵਿੱਚ ਇਸ ਵੇਲੇ 3 ਦਰਜਨਾਂ ਨਸ਼ਾ ਛੁਡਾਊ ਕੇਂਦਰ ਸਰਕਾਰੀ ਹਨ ਅਤੇ ਜਦੋਂ ਕਿ 177 ਪ੍ਰਾਈਵੇਟ ਹਨ। ਇਸੇ ਤਰ੍ਹਾਂ 19 ਸਰਕਾਰੀ ਮੁੜ ਵਸੇਵਾ ਕੇਂਦਰ ਹਨ, ਜਦੋਂ ਕਿ 72 ਪ੍ਰਾਈਵੇਟ ਮੁੜ ਵਸੇਵਾ ਕੇਂਦਰ ਹਨ। ਨਸ਼ਾ ਛੁਡਾਊ ਕੇਂਦਰਾਂ ਵਿੱਚ ਇਸ ਵੇਲੇ 2300 ਦੇ ਕਰੀਬ ਮਰੀਜ਼ ਭਰਤੀ ਹਨ, ਜਦੋਂ ਕਿ ਪਹਿਲਾਂ ਇਹ ਅੰਕੜਾ 600 ਦੇ ਕਰੀਬ ਹੁੰਦਾ ਸੀ। ਸੂਬਾ ਸਰਕਾਰ ਨੇ ਨਸ਼ੇੜੀਆਂ ਨੂੰ ਨਸ਼ਾ ਛੁਡਾਉਣ ਲਈ 5000 ਬੈੱਡਾਂ ਦੀ ਵੀ ਸਮਰੱਥਾ ਬਣਾਈ ਹੋਈ ਹੈ। ਹੁਣ 42 ਨਰਸਿੰਗ ਕਾਲਜਾਂ ਤੋਂ ਇਲਾਵਾ ਦਰਜਨਾਂ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਇਹ ਕੇਂਦਰ ਬਣਾਏ ਗਏ ਨੇ। ਪੰਜਾਬੀ ਟ੍ਰਿਬਿਊਨ ਦੇ ਚੰਡੀਗੜ੍ਹ ਤੋਂ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਸਿਹਤ ਵਿਭਾਗ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਨਸ਼ਾ ਛੁਡਾਊ ਮੁਹਿੰਮ ਦੇ ਇੰਤਜ਼ਾਮਾਂ ਵਿੱਚ ਓਟ ਕਲੀਨਿਕਾਂ ਲਈ 6 ਮਹੀਨੇ ਦੀ ਦਵਾਈ ਦੇ ਅਗਾਊਂ ਵੀ ਪ੍ਰਬੰਧ ਕੀਤੇ ਹੋਏ ਹਨ। ਮੋਟੇ ਅੰਦਾਜ਼ੇ ਮੁਤਾਬਕ ਸਰਕਾਰ ਵੱਲੋਂ ਸਾਲਾਨਾ ਔਸਤਨ 100 ਕਰੋੜ ਰੁਪਏ ਓਟ ਕਲੀਨਿਕਾਂ ਵਾਲੀ ਗੋਲੀ ਉੱਤੇ ਖਰਚ ਕੀਤੇ ਜਾ ਰਹੇ ਨੇ। ਸਾਲ 2030 ਵਿੱਚ ਇਹ ਖਰਚਾ 85.95 ਕਰੋੜ, 2021 ਦੇ ਵਿੱਚ 34.84 80 ਕਰੋੜ ਅਤੇ ਉਸ ਤੋਂ ਪਹਿਲਾਂ ਸਾਲ 2019 ਵਿੱਚ ਇਸ ਗੋਲੀ ਦਾ ਖਰਚਾ 20.97 ਕਰੋੜ ਸੀ। ਇਹ ਵੀ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਪੰਜਾਬ ਸਰਕਾਰ ਨੇ ਜਦੋਂ ਨਸ਼ਾ ਮੁਕਤੀ ਲਈ ਮੁਹਿੰਮ ਵਿੱਢੀ ਤਾਂ ਪੁਲਿਸ ਨੇ ਨਸ਼ੇੜੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾਉਣਾ ਸ਼ੁਰੂ ਕਰ ਦਿੱਤਾ ਸੀ। ਜਿਹੜੇ ਨਸ਼ੇੜੀ ਮਾਪਿਆਂ ਦੀ ਮਰਜ਼ੀ ਨਾਲ ਲਿਆਂਦੇ ਗਏ ਨੇ, ਉਹ ਇਲਾਜ ਕਰਵਾ ਰਹੇ ਹਨ, ਪਰ ਜਿਨ੍ਹਾਂ ਨੂੰ ਪੁਲਿਸ ਨੇ ਜਬਰੀ ਲੈ ਕੇ ਕੇਂਦਰਾਂ ਵਿੱਚ ਭਰਤੀ ਕਰਵਾਇਆ ਸੀ, ਉਹ ਨਸ਼ੇੜੀ ਹੁਣ ਨਸ਼ਾ ਛੁਡਾਊ ਕੇਂਦਰਾਂ ਤੋਂ ਭੱਜ ਚੁੱਕੇ ਹਨ। ਗੁਰਦਾਸਪੁਰ ਦੇ ਨਸ਼ਾ ਛੁਡਾਊ ਕੇਂਦਰਾਂ 'ਚ 10 ਦਿਨਾਂ ਵਿੱਚ 5 ਨਸ਼ੇੜੀ ਫਰਾਰ ਹੋ ਚੁੱਕੇ ਨੇ। ਨਸ਼ਾ ਛੁਡਾਊ ਕੇਂਦਰ ਘਾਬਦਾਂ ਚੋਂ 13 ਨਸ਼ੇੜੀ ਅਤੇ ਮਲੇਰਕੋਟਲਾ ਦੇ ਨਸ਼ਾ ਛੁਡਾਊ ਕੇਂਦਰ ਚੋਂ 7 ਨੌਜਵਾਨ ਫਰਾਰ ਹੋ ਚੁੱਕੇ ਨੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੋਕ ਨਸ਼ੇ ਦੇ ਆਦੀ ਨੇ, ਜਿਹੜੇ ਕੈਮੀਕਲ ਨਸ਼ਾ ਕਰ ਰਹੇ ਨੇ, ਜਿਹੜਾ ਬਹੁਤ ਹੀ ਮਾਰੂ ਨਸ਼ਾ, ਬਹੁਤ ਸਾਰੀਆਂ ਮੌਤਾਂ ਰੋਜ਼ ਹੋ ਰਹੀਆਂ ਨੇ, ਉਹਦੇ ਵਾਸਤੇ ਲੰਮੇ ਸਮੇਂ ਤੋਂ ਸਰਕਾਰਾਂ ਨੇ ਪ੍ਰਬੰਧ ਕੀਤੇ ਹੋਏ ਨੇ। ਇਹ ਗੋਲੀ ਜਿਹੜੀ ਮੁਫਤ ਦੀ ਗੋਲੀ ਜਿਹੜੀ ਪੰਜਾਬ 'ਚ ਮਸ਼ਹੂਰ ਹੋ ਦਿੱਤੀ ਜਾ ਰਹੀ, 4-5 ਤਰ੍ਹਾਂ ਦੀ ਗੋਲੀ ਸੀ ਉਹਨਾਂ ਨੂੰ ਜਿਹੜੇ ਓਟ ਕਲੀਨਿਕ ਉੱਤੇ ਦਿੱਤੀ ਜਾਂਦੀ, ਜਿਹਦੇ 'ਚ ਬੁਪਰੋਨੋਰਫਿਨ, ਨਾਲੈਕਸਨ, ਟ੍ਰੈਮਾਡੋਲ, ਲੋਰਾਜ਼ਪੈਮ, ਕਲੋਨਾਜ਼ਪਾਮ ਅਤੇ ਐਂਟੀ ਡਿਪਰੈਸ਼ਨ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਸੀ ਤੇ ਹੁਣ ਇਹ ਗੋਲੀ ਵੀ ਇੱਕ ਲਤ ਲੱਗ ਚੁੱਕੀ ਹੈ। ਪਰ ਸਵਾਲ ਹੈ ਕਿ ਸਰਕਾਰ ਦੀ ਕੋਸ਼ਿਸ਼ ਹੈ ਕਿ ਜਿਹੜੇ ਨੌਜਵਾਨ ਜਾਂ ਹੋਰ ਲੋਕ ਜਿਹੜਾ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਇਸ ਗੋਲੀ ਦੇ ਨਾਲ ਬਚਾਇਆ ਜਾਵੇ। ਕੁਝ ਮਾਪੇ ਅੱਗੇ ਆਏ ਨੇ ਜਿਨ੍ਹਾਂ ਨੇ ਆਪਣੇ ਪੁੱਤਾਂ ਨੂੰ ਵੱਖ-ਵੱਖ ਕਲੀਨਿਕਾਂ ਵਿੱਚ ਭਰਤੀ ਕਰਵਾਇਆ। ਪੁਲਿਸ ਨੇ ਵੀ ਮੁਹਿੰਮ ਸ਼ੁਰੂ ਕੀਤੀ ਸੀ, ਲੇਕਿਨ ਉਹ ਜਿਹੜੇ ਨੇ ਨਸ਼ਾ ਕਰਨ ਵਾਲੇ ਜਿਹੜੇ ਮਰੀਜ਼ ਸੀ, ਉਹ ਫਰਾਰ ਹੋ ਚੁੱਕੇ ਨੇ, ਕਿਉਂਕਿ ਇਹਦੇ 'ਚ ਮਾਪਿਆਂ ਦੀ ਤੇ ਜਿਹੜਾ ਨਸ਼ਾ ਜਿਹਨੇ ਛੱਡਣਾ ਉਹਦੀ ਵੀ ਇੱਛਾ ਸ਼ਕਤੀ ਬਹੁਤ ਨਿਰਭਰ ਕਰਦੀ ਹੈਗੀ ਆ। ਪਰ ਹੁਣ ਸਵਾਲ ਹੈ ਕਿ ਪੰਜਾਬ ਦੇ ਵਿੱਚ ਇਹ ਜਿਹੜੇ ਅੰਕੜੇ ਦੱਸੇ ਜਾ ਰਹੇ ਨੇ ਕਿ ਪੰਜਾਬ ਭਰ ਵਿੱਚ ਇਸ ਵੇਲੇ ਨਸ਼ਾ ਛੱਡਣ ਵਾਲਿਆਂ ਦੀ ਜਿਹੜੀ ਗਿਣਤੀ ਆ, ਉਹ 10.30 ਲੱਖ ਹੈ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣਾਂ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਅੰਕੜੇ ਦੱਸੇ ਸੀ ਔਰ ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਬੱਚੇ ਜਿਨ੍ਹਾਂ ਦੀ ਹਜੇ ਮਹਿਜ ਉਮਰ 7, 8, 9, 10 ਸਾਲ ਆ, ਉਹ ਵੀ ਨਸ਼ਿਆਂ ਦੀ ਦਲਦਲ ਵਿੱਚ ਫਸਦੇ ਜਾ ਰਹੇ ਨੇ। ਜਿਸ ਕਰਕੇ ਪਰਿਵਾਰ, ਸਮਾਜ ਤੇ ਸਰਕਾਰ ਜਦ ਤੱਕ ਕਿ ਤਿੰਨੇ ਰਲ ਕੇ ਨਹੀਂ ਬੈਠਦੀਆਂ ਤੇ ਪੰਜਾਬ 'ਚ ਇਸ ਬਿਮਾਰੀ ਨੂੰ ਖਤਮ ਕਰਨਾ ਬਹੁਤ ਮੁਸ਼ਕਲ ਹੋ ਜਾਵੇਗਾ। ਇਸ ਜਾਣਕਾਰੀ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।